ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਸਵਾਗਤ ਕਰਦੇ ਹਾਂ ਸਾਰੇ ਕਿਸਾਨ ਭਰਾਵਾਂ ਦਾ। ਅੱਜ ਵਾਲੀ ਵੀਡੀਓ ਥੋੜ੍ਹੀ ਜਿਹੀ ਬਹੁਤ ਜ਼ਿਆਦਾ ਜਾਣਕਾਰੀ ਵਾਲੀ ਹੋਣ ਵਾਲੀ ਆ, ਤਾਂ ਸਾਰੇ ਭਰਾ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਬਾਕੀ ਜੇ ਕਿਸੇ ਨੂੰ ਕੋਈ ਕਨਫਿਊਜ਼ਨ ਲੱਗੀ ਤਾਂ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਇਸ ਵਾਰ ਸੀਜ਼ਨ ਦੇ ਵਿੱਚ ਮੱਕੀ ਦਾ ਜਿਹੜੀ ਬਿਜਾਈ ਆ ਬਹੁਤ ਜ਼ਿਆਦਾ ਹੋਈ ਆ, ਪਰ ਜਿਹੜੇ ਨਵੇਂ ਕਿਸਾਨ ਨੇ ਜਾਂ ਜਿਹੜੇ 4-5 ਸਾਲ ਤੋਂ ਕਿਸਾਨ 10 ਸਾਲ ਤੋਂ ਲਗਾਤਾਰ ਮੱਕੀ ਸਾਈਲੇਜ ਵਾਸਤੇ ਵਰਤ ਰਹੇ ਨੇ, ਲਾ ਰਹੇ ਨੇ, ਉਹਨਾਂ ਨੂੰ ਕੋਈ ਜ਼ਿਆਦਾ ਦਿੱਕਤ ਨਹੀਂ। ਜਿਹੜੇ ਨਵੇਂ ਕਿਸਾਨ ਭਰਾ ਨੇ, ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵੀਡੀਓਜ਼ ਵਾਇਰਲ ਹੁੰਦੀਆਂ, ਤੁਸੀਂ ਆਹ ਸਪਰੇਅ ਕਰ ਦਿਓ ਜੀ, ਆਹ ਸਪਰੇਅ ਐਂ ਹੋ ਜੂ, ਇਹ ਇੰਨੀ ਮਹਿੰਗੀ ਪੈਂਦੀ ਆ ਜਾਂ ਇੰਨੀ ਸਸਤੀ ਪੈਂਦੀ ਆ। ਅਸਲ ਦੇ ਵਿੱਚ ਜੋ ਇਸ ਵਾਰ ਮੌਸਮ ਆ, ਉਹ ਮੌਸਮ ਮੱਕੀ ਨੂੰ ਬਹੁਤ ਜ਼ਿਆਦਾ ਅਨੁਕੂਲ ਹੈ। ਕਹਿਣ ਦਾ ਮਤਲਬ ਮੌਸਮ ਜਿੰਨਾ ਠੰਡਾ ਰਹੂਗਾ, ਮੀਂਹ ਪੈਣਗੇ, ਹਵਾ ਠੰਡੀਆਂ ਚੱਲਣਗੀਆਂ, ਉਨੀ ਮੱਕੀ ਆਪਣੀ ਛੇਤੀ ਹੋ ਜੂ, ਆਪਣੀ ਜਿਹੜੀ ਮਿਹਨਤ ਆ ਉਹ ਬਹੁਤ ਘੱਟ ਹੋਊਗੀ। ਤਾਂ ਨਵੇਂ ਜਿਹੜੇ ਭਰਾਵਾਂ ਨੇ ਇਸ ਸਾਲ ਲਾਈਆਂ ਤਾਂ ਉਹਨਾਂ ਲਈ ਬਹੁਤ ਵਧੀਆ ਵਧੀਆ ਮੌਸਮ ਹੈ ਇਸ ਵਾਰ। ਤੇ ਦੋ ਤਿੰਨ ਕੁ ਗੱਲਾਂ ਮੇਨ ਹੁੰਦੀਆਂ ਮੱਕੀ ਦੇ ਉੱਪਰ ਜਿੱਦਾਂ ਆਪਾਂ ਕਰਦੇ ਹਾਂ, ਮੇਨ ਸੁੰਡੀ ਦੀ ਸਮੱਸਿਆ ਆ ਜਾਂਦੀ ਆ। ਤਾਂ ਇਸ ਵਾਰ ਮੌਸਮ ਜਿੰਨਾ ਠੰਡਾ ਰਹੂਗਾ, ਸੁੰਡੀ ਵੈਸੇ ਹੀ ਇਸ ਸੀਜ਼ਨ ਦੇ ਵਿੱਚ ਬਹੁਤ ਘੱਟ ਹੈ। ਜਿੰਨਾ ਮੌਸਮ ਗਰਮ ਰਹੂਗਾ ਉਨੀ ਸੁੰਡੀ ਜ਼ਿਆਦਾ ਬਣਨੀ ਹੈ, ਕਿਉਂਕਿ ਗਰਮੀ ਦੇ ਵਿੱਚ ਟੈਂਪਰੇਚਰ 30-35 ਡਿਗਰੀ ਤੱਕ ਜਾਊ, ਵਧੂਗਾ। ਉਹ ਕੀ ਹੁੰਦਾ, ਜਦੋਂ ਵੀ ਕੋਈ ਫਾਲ ਆਰਮੀ ਵਰਮ ਭਾਵੇਂ ਸਟੈਮ ਬੋਰਰ ਹੈ, ਉਹਨੇ ਹਮੇਸ਼ਾ ਜ਼ਿਆਦਾ ਉੱਠਣਾ, ਉਹਨੇ ਬੱਚੇ ਅੰਡੇ ਗਾਹਾਂ ਜ਼ਿਆਦਾ ਦੇਣੇ ਆ, ਬੱਚੇ ਗਾਹਾਂ ਜ਼ਿਆਦਾ ਦੇਣੇ ਆ। ਤਾਂ ਇਸ ਵਾਰ ਕੀ ਆ, ਮੌਸਮ ਇੰਨਾ ਕੁ ਜ਼ਿਆਦਾ ਠੰਡਾ ਹੈਗਾ ਵੀ ਸੁੰਡੀ ਬਹੁਤ ਘੱਟ ਦੇਖਣ ਨੂੰ ਮਿਲੀ ਆ ਜੇ ਪਿਛਲੇ ਸੀਜ਼ਨ ਦੇ ਹਿਸਾਬ ਨਾਲ ਆਪਾਂ ਕੰਪੇਅਰ ਕਰਨਾ ਹੋਵੇ। ਉਹ ਸਾਰੀ ਵਜ੍ਹਾ ਕੀ ਆ, ਜਿਹੜਾ ਹੁਣ ਆਹ 1 ਮਈ ਤੋਂ ਲੈ ਕੇ ਹੁਣ ਤੱਕ ਜਿਹੜਾ ਮੌਸਮ ਠੰਡਾ ਚੱਲ ਰਿਹਾ, ਕਈ ਥਾਵਾਂ ਤੇ ਆਪਣੇ ਵੀ ਮੀਂਹ ਪੈ ਰਹੇ ਆ, ਉਹ ਮੌਸਮ ਮੱਕੀ ਜਿਹੜਾ ਆਪਣੀ ਸੁੰਡੀ ਲਈ ਅਨੁਕੂਲ ਨਹੀਂ ਆ। ਸੁੰਡੀ ਬਹੁਤ ਘੱਟ ਉਹਦੇ ਵਿੱਚ ਤੁਹਾਡੀ ਫਸਲ ਨੂੰ ਜਿਹੜਾ ਨੁਕਸਾਨ ਆ ਉਹ ਕਰੂਗੀ। ਤਾਂ ਅੱਜ ਗੱਲ ਕਰਦੇ ਆ ਸੁੰਡੀ ਦੀ। ਤੁਸੀਂ ਆਪਣੀ ਮੱਕੀ ਦੇਖ ਸਕਦੇ ਹੋ, ਆਪਣੀ 22 ਤੇ 23 24 ਤਰੀਕ ਦੀ ਜਿਹੜੀ ਆਪਣੀ ਸੋਇੰਗ ਆ ਇਹ ਅਪ੍ਰੈਲ ਦੀ, ਤੇ ਮੱਕੀ ਦੀ ਗਰੋਥ ਬਹੁਤ ਜ਼ਿਆਦਾ ਸੋਹਣੀ ਆ। ਆਪਾਂ ਇਹਨੂੰ ਇੱਕ ਵਾਰੀ ਹਜੇ 14-15 ਦਿਨਾਂ ਤੇ ਯੂਰੀਆ ਦਿੱਤਾ, ਤਾਂ ਆਪਾਂ ਸਪਰੇਅ ਆ ਜਿਹੜੀ 15 ਦਿਨਾਂ ਤੇ ਜਾ ਕੇ ਸਪਰੇਅ ਕਰਨ ਲੱਗ ਗਏ। ਕਿਉਂ? ਕਿਉਂਕਿ ਆਪਾਂ ਇਹ ਨਹੀਂ ਹੈਗਾ ਵੀ 10 ਦਿਨਾਂ ਦੀ ਹੋ ਗਈ ਸਪਰੇਅ ਕਰ ਦੋ। ਆਪਾਂ ਲਗਾਤਾਰ ਡੇਲੀ ਵਾਹਣ ਨੂੰ ਮੋਨੀਟਰ ਕਰੀਦਾ ਵੀ ਕਿਤੇ ਆਪਣੇ ਵਾਹਣ ਦੇ ਵਿੱਚ ਕੋਈ ਸੁੰਡੀ ਜਾਂ ਕੁਛ ਵੀ ਕੋਈ ਕੀੜੀ ਤਾਂ ਨਹੀਂ ਹੈਗੀ। ਹੁਣ ਆਪਾਂ ਨੂੰ ਥੋੜ੍ਹਾ ਜਿਹਾ ਕਿਤੇ ਲੱਗਿਆ ਜਾ ਕੇ ਵੀ ਹੁਣ ਆਪਣੀ ਜਿਹੜੀ ਮੱਕੀ ਦੇ ਵਿੱਚ ਕੋਈ ਨਾ ਕੋਈ ਕਿਤੇ ਨਾ ਕਿਤੇ ਜਿਹੜੀ ਸੁੰਡੀ ਦਾ ਅਟੈਕ ਹੈ ਉਹ ਫਾਲ ਆਰਮੀ ਵਰਮ ਦਾ ਆਇਆ ਹੋਇਆ। ਤਾਂ ਉਹਦੇ ਲਈ ਆਪਾਂ ਕੀ ਕੀ ਚੀਜ਼ਾਂ ਵਰਤਣੇ ਆ ਉਹ ਆਪਾਂ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਦੋ ਤਿੰਨ ਚੀਜ਼ਾਂ ਆ ਜਾਂਦੀਆਂ ਵੀ ਤੁਹਾਡਾ ਸੁੰਡੀ ਨੂੰ ਕੰਟਰੋਲ ਕਰਨ ਦੇ ਵਿੱਚ ਚਾਰ ਪੰਜ ਚੀਜ਼ਾਂ ਮੈਟਰ ਕਰਦੀਆਂ। ਤੁਹਾਡਾ ਟਾਈਮਿੰਗ, ਕਿਹੜੇ ਟਾਈਮ ਤੇ ਤੁਸੀਂ ਸਪਰੇਅ ਕਰਦੇ ਹੋ, ਕਿਹੜੀ ਤੁਸੀਂ ਦਵਾਈ ਵਰਤ ਰਹੇ ਹੋ, ਕਿਹੜੀ ਤੁਸੀਂ ਟੈਕਨੀਕ ਵਰਤ ਰਹੇ ਹੋ। ਤਾਂ ਆਪਾਂ ਹਮੇਸ਼ਾ ਜਿਹੜੀ ਸਪਰੇਅ ਕਰਦੇ ਹਾਂ ਉਹ ਸਵੇਰੇ 6, 6:30 ਤੋਂ ਲੈ ਕੇ 8-9 ਵਜੇ ਤੱਕ ਕਰਦੇ ਹਾਂ। ਦੂਜੇ ਨੰਬਰ ਤੇ ਸ਼ਾਮ 5 ਵਜੇ ਤੋਂ ਲੈ ਕੇ 7 ਵਜੇ ਤੱਕ ਕਰਦੇ ਹਾਂ। ਅਸਲ ਦੇ ਵਿੱਚ ਕਿਸਾਨ ਭਰਾਵੋ, ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਜਿਹੜੀ ਸਪਰੇਅ ਆ ਸਵੇਰੇ ਜਾਂ ਸ਼ਾਮ ਨੂੰ ਕਰਨੀ ਚਾਹੀਦੀ ਆ, ਪਰ ਆਪਣਾ ਕੀ ਵੀਡੀਓ ਬਣਾਉਣ ਦਾ ਸਿਰਫ ਮਕਸਦ ਇਹ ਹੈ ਵੀ ਆਪਾਂ ਨੌਲੇਜ ਤੋਂ ਵਾਂਝੇ ਨਾ ਰਹੀਏ। ਕਹਿਣ ਦਾ ਮਤਲਬ ਜਿਹੜੇ ਕਿਸਾਨ ਭਰਾ ਨੇ ਉਹ ਜਾਣਦੇ ਨੇ ਵੀ ਜਿਹੜੀ ਆਪਣੀ ਸਪਰੇਅ ਆ ਉਹ ਸਵੇਰੇ ਹੋਊ ਜਾਂ ਸ਼ਾਮ ਨੂੰ ਹੋਊ, ਬਟ ਉਹਦੇ ਪਿੱਛੇ ਲੌਜਿਕ ਕੀ ਆ, ਪ੍ਰਿੰਸੀਪਲ ਕੀ ਕੰਮ ਕਰਦਾ ਹੈ। ਆਪਾਂ ਨੂੰ ਹੁੰਦਾ ਵੀ ਹਰ ਘਰ ਦੇ ਵਿੱਚ ਇੱਕ ਡਾਕਟਰ ਹੋਵੇ। ਕਿਸਾਨ ਸਭ ਤੋਂ ਵੱਡਾ ਡਾਕਟਰ ਹੈ, ਪਰ ਜੇ ਉਹਦੇ ਪਿਛਲੇ ਪ੍ਰਿੰਸੀਪਲ ਸਾਰੇ ਕਨਸੈਪਟ ਕਲੀਅਰ ਹੋ ਜਾਣਗੇ, ਉਹਦੇ ਲਈ ਖੇਤੀ ਬਹੁਤ ਜ਼ਿਆਦਾ ਸੌਖੀ ਹੋ ਜਾਣੀ ਆ। ਤਾਂ ਸਵੇਰੇ ਜਾਂ ਸ਼ਾਮ ਨੂੰ ਸਪਰੇਅ ਕਰਦੇ ਆ, ਉਹਦੇ ਦੋ ਤਿੰਨ ਕਾਰਨ ਵੱਡੇ ਨੇ।
ਪਹਿਲੀ ਗੱਲ ਤਾਂ ਜਦੋਂ ਵੀ ਕੋਈ ਕੀੜਾ ਫੀਡ ਕਰਦਾ, ਜਦੋਂ ਵੀ ਕੋਈ ਕੀੜਾ ਤੁਹਾਡੀ ਫਸਲ ਨੂੰ ਖਾਂਦਾ, ਉਹਦਾ ਟਾਈਮਿੰਗ ਕੀ ਹੁੰਦੀ ਹੈ ਉਹਦੀ? ਜਾਂ ਸਵੇਰੇ ਹੁੰਦੀ ਆ ਠੰਡੇ ਠੰਡੇ ਜਾਂ ਸ਼ਾਮ ਨੂੰ ਹੁੰਦੀ ਆ, ਕਿਉਂਕਿ ਦੁਪਹਿਰੇ ਉਹਨੇ ਵੀ ਬੂਟੇ ਦੇ ਵਿੱਚ ਚਲਾ ਜਾਣਾ ਹੁੰਦਾ, ਟੈਂਪਰੇਚਰ ਹਾਈ ਹੋ ਗਿਆ, ਉਹ ਤੋਂ ਫੀਡ ਨਹੀਂ ਹੁੰਦਾ। ਤਾਂ ਸਵੇਰੇ ਸਪਰੇਅ ਤੇ ਸ਼ਾਮ ਨੂੰ ਕਰਨ ਦੇ ਕੀ ਫਾਇਦੇ? ਜਦੋਂ ਤੁਸੀਂ ਸਪਰੇਅ ਕਰੋਗੇ ਤਾਂ ਕੋਈ ਵੀ ਭਾਵੇਂ ਫਾਲ ਆਰਮੀ ਵਰਮ ਹੈ, ਭਾਵੇਂ ਸਟੈਮ ਬੋਰਰ ਹੈ, ਉਹ ਸੁੰਡੀ ਨੇ ਉੱਪਰ ਆ ਕੇ ਹਮਲਾ ਕਰਨਾ। ਉਹ ਤੁਹਾਨੂੰ ਸਵੇਰੇ ਸਵੇਰੇ ਸੁੰਡੀ ਪੱਤੇ ਦੇ ਉੱਪਰ ਦਿਸਦੀ ਆ, ਕਿਉਂਕਿ ਠੰਡੇ ਠੰਡੇ ਉਹਨੇ ਆਪਣੇ ਆਪ ਨੂੰ ਭੋਜਨ ਲੈਣਾ ਤੇ ਖਾਣਾ। ਉਦੋਂ ਕੰਟੈਕਟ ਜਿਹੜੀ ਕੋਈ ਆਪਣੀ ਇਨਸੈਕਟੀਸਾਈਡ ਵਰਤਦੇ ਆ, ਦਵਾਈ ਵਰਤਦੇ ਆ, ਕੰਟੈਕਟ ਸਿੱਧੀ ਉਹਦੇ ਉੱਪਰ ਪੈਂਦੀ ਆ ਸੁੰਡੀ ਤੇ। ਦੂਜੇ ਨੰਬਰ ਤੇ ਕੀ ਹੁੰਦਾ, ਜਦੋਂ ਟੈਂਪਰੇਚਰ ਘੱਟ ਹੁੰਦਾ ਤਾਂ ਬੂਟੇ ਤੇ ਇੱਕ ਪੱਤਾ ਹੈ, ਹੁਣ ਆਹ ਪੱਤੇ ਦੀ ਮੈਂ ਗੱਲ ਕਰਾਂ, ਆਹ ਪੱਤੇ ਦੇ ਵਿੱਚ ਲੱਖਾਂ ਕਰੋੜਾਂ ਰੋਮ ਨੇ, ਗਲੀਆਂ ਕਹਿ ਸਕਦੇ ਆਪਾਂ, ਕਾਫੀ ਤਰ੍ਹਾਂ ਦੇ ਸਟੋਮੈਟਾ ਹੁੰਦੇ ਆ, ਹੋਰ ਵੀ ਕਈ ਤਰ੍ਹਾਂ ਦੇ ਇਹਦੇ ਚ ਰੋਮ ਹੁੰਦੇ ਆ। ਸਵੇਰੇ ਤੇ ਸ਼ਾਮ ਉਹ ਖੁੱਲੇ ਹੁੰਦੇ ਆ, ਕਿਉਂਕਿ ਪਾਣੀ ਦਾ ਸੰਚਾਰ ਕਰਨਾ ਉਹਨੇ, ਇਵੈਪੋਰੇਸ਼ਨ ਵੀ, ਇਵੈਪੋਟ੍ਰਾਂਸਪੀਰੇਸ਼ਨ ਜਿਹੜੀ ਉਹ ਵੀ ਉਹ ਚੀਜ਼ ਹੋਣੀ ਆ ਸਵੇਰੇ ਸ਼ਾਮ। ਉਹਦੇ ਨਾਲ ਕੀ ਹੁੰਦਾ, ਜਦੋਂ ਤੁਸੀਂ ਸਵੇਰੇ ਸ਼ਾਮ ਸਪਰੇਅ ਕਰੋਗੇ, ਜਦੋਂ ਤੁਸੀਂ ਦਵਾਈ ਪੱਤੇ ਦੇ ਉੱਪਰ ਪੈ ਗਈ ਤਾਂ ਪੱਤਾ ਬਹੁਤ ਛੇਤੀ ਦਵਾਈ ਨੂੰ ਆਪਣੇ ਸਿਸਟਮ ਦੇ ਵਿੱਚ ਲੈ ਕੇ ਜਾਊ। ਕਿਉਂ? ਕਿਉਂਕਿ ਜਿਹੜਾ ਪਾਣੀ ਦਾ ਜਿਹੜਾ ਸਿਸਟਮ ਹੈ ਉਹ ਬੂਟੇ ਦੇ ਵਿੱਚ ਜਦੋਂ ਟੈਂਪਰੇਚਰ ਜ਼ਿਆਦਾ ਹਾਈ ਹੋ ਗਿਆ, ਕਈ ਤਰ੍ਹਾਂ ਦੇ ਪੱਤੇ ਦੇ ਵਿੱਚ ਜਿਹੜੇ ਰੋਮ ਨੇ ਦੁਪਹਿਰੇ ਉਹ ਬੰਦ ਹੋ ਜਾਂਦੇ ਨੇ। ਮੰਨ ਲਓ ਥੱਲੇ ਗਿੱਲ ਘੱਟ ਆ, ਬੂਟੇ ਨੂੰ ਕੀ ਲੱਗਣਾ ਵੀ ਜੇ ਥੱਲੇ ਗਿੱਲ ਘੱਟ ਹੈ ਤਾਂ ਕੀ ਹੋਊ ਵੀ ਮੇਰੇ 'ਚ ਪਾਣੀ ਜ਼ਿਆਦਾ ਨਾ ਉੱਡੇ, ਦੁਪਹਿਰੇ ਉਹ ਰੋਮ ਬੰਦ ਕਰ ਦੂ। ਜੇ ਦੁਪਹਿਰੇ ਦਵਾਈ ਕਰਾਂਗੇ, ਇੱਕ ਤਾਂ ਸੁੰਡੀ ਉਦਣ ਹੁੰਦੀ ਆ, ਦੂਜੇ ਨੰਬਰ ਤੇ ਜਿਹੜੇ ਬੂਟੇ ਦੇ ਵਿੱਚ ਰੋਮ ਹੁੰਦੇ ਨੇ ਉਹ ਸਾਰੇ ਬੰਦ ਹੋ ਜਾਂਦੇ ਨੇ। ਦੋ ਪ੍ਰਿੰਸੀਪਲ ਵੱਡੇ ਨੇ, ਇੱਕ ਤਾਂ ਜਿਹੜਾ ਕੀੜਾ ਹੈਗਾ ਉਹ ਸਵੇਰੇ ਸ਼ਾਮ ਬੂਟੇ ਨੂੰ ਖਾਂਦਾ, ਇਹ ਸਮਝਣ ਦੀ ਲੋੜ ਆ। ਦੂਜੇ ਨੰਬਰ ਤੇ ਕੀ ਆ ਵੀ ਸਵੇਰੇ ਸ਼ਾਮ ਜਿਹੜਾ ਪਾਣੀ ਦਾ ਸੰਚਾਰ ਆ ਬੂਟੇ ਦੇ ਵਿੱਚ ਉਹ ਵੱਧ ਤੋਂ ਵੱਧ, ਘੱਟ ਤੋਂ ਘੱਟ ਆਪਟੀਮਮ ਹੁੰਦਾ। ਉਹਦੇ ਨਾਲ ਕੀ ਆ, ਦਵਾਈ ਬੂਟੇ ਦੇ ਸਿਸਟਮ ਦੇ ਵਿੱਚ ਜਾਣ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਉਹ ਮਦਦ ਉਹ ਕਰਦਾ। ਇਹ ਦੋ ਕਨਸੈਪਟ ਕਲੀਅਰ ਹੋ ਗਏ। ਤੀਜੇ ਨੰਬਰ ਤੇ ਆਪਾਂ ਕਹਿੰਦੇ ਵੀ ਜਦੋਂ ਵੀ ਆਪਾਂ ਦਵਾਈ ਕਰਨੀ ਹੈ ਜ਼ਮੀਨ ਦੇ ਵਿੱਚ, ਜ਼ਮੀਨ 'ਚ ਗਿੱਲ ਚਾਹੀਦੀ ਆ। ਗਿੱਲ ਦਾ ਵੀ ਸਿਸਟਮ ਇਹੀ ਆ, ਜੇ ਜ਼ਮੀਨ ਦੇ ਵਿੱਚ ਗਿੱਲ ਨਹੀਂ ਤਾਂ ਬੂਟੇ ਦੇ ਵਿੱਚ ਪਾਣੀ ਦਾ ਸੰਚਾਰ ਸਹੀ ਨਹੀਂ ਆ। ਜੇ ਬੂਟੇ ਦੇ ਵਿੱਚ ਪਾਣੀ ਦਾ ਸੰਚਾਰ ਸਹੀ ਨਹੀਂ, ਮੰਨ ਲਓ ਜੇ ਇੱਥੇ ਦਵਾਈ ਪੈ ਗਈ ਤਾਂ ਜੇ ਬੂਟੇ ਦੇ ਵਿੱਚ ਸਹੀ ਪਾਣੀ ਨਹੀਂ ਤਾਂ ਉਹ ਦਵਾਈ ਨੇ ਇੱਥੇ ਹੀ ਖੜਾ ਰਹਿਣਾ। ਅੱਜ ਕੱਲ੍ਹ ਸਾਰੀਆਂ ਦਵਾਈਆਂ ਸਿਸਟੈਮਿਕ ਹੋ ਗਈਆਂ, ਪੈਸਟੀਸਾਈਡ ਜਿੰਨੀ ਵੀ ਆ ਸਾਰੀ ਸਿਸਟੈਮਿਕ ਆਉਣ ਲੱਗ ਗਈ। ਤਾਂ ਜਦੋਂ ਪਾਣੀ ਦਾ ਸੰਚਾਰ ਬੂਟੇ ਦੇ ਵਿੱਚ ਸਹੀ ਨਹੀਂ ਆ ਤਾਂ ਉਹਦਾ ਕੀ, ਮੰਨ ਲਓ ਜੇ ਇੱਥੇ ਦਵਾਈ ਪੈ ਗਈ ਤਾਂ ਇੱਥੇ ਹੀ ਖੜੀ ਰਹੂ। ਜਦੋਂ ਜ਼ਮੀਨ ਦੇ ਵਿੱਚ ਗਿੱਲ ਆ, ਬੂਟੇ ਦੇ ਵਿੱਚ ਪਾਣੀ ਫੁੱਲ ਹੈ, ਦਵਾਈ ਭਾਵੇਂ ਇੱਕ ਕੋਨੇ ਤੇ ਪੈ ਜੇ, ਸਿਸਟੈਮਿਕ ਦਵਾਈਆਂ ਨੇ ਉਸੇ ਕੋਨੇ ਦੇ ਵਿੱਚੋਂ ਦਵਾਈ ਨੇ ਸਾਰੇ ਬੂਟੇ ਦੇ ਵਿੱਚ ਫੈਲ ਜਾਣਾ। ਤਾਂ ਹੀ ਅੱਜ ਕੱਲ੍ਹ ਦਵਾਈਆਂ 20-20 ਦਿਨਾਂ ਦਾ, 15-15 ਦਿਨਾਂ ਦਾ ਅਸਰ ਜਿਹੜੀਆਂ ਰੱਖਦੀਆਂ ਨੇ। ਸੋ ਸਵੇਰੇ ਸ਼ਾਮ ਸਪਰੇਅ ਕਰਦੇ ਤਿੰਨ ਪ੍ਰਿੰਸੀਪਲ ਤੁਸੀਂ ਯਾਦ ਰੱਖਣੇ ਆ। ਪਹਿਲੇ ਨੰਬਰ ਤੇ ਆਪਾਂ ਕਿਉਂ ਕਰਦੇ ਆ? ਕਿਉਂਕਿ ਜਿਹੜਾ ਕੀੜਾ ਕੋਈ ਵੀ ਖਾਂਦਾ ਸਵੇਰੇ ਜਾਂ ਸ਼ਾਮ ਨੂੰ ਖਾਂਦਾ। ਦੂਜੇ ਨੰਬਰ ਤੇ ਕੀ ਆ, ਸਵੇਰੇ ਸ਼ਾਮ ਬੂਟੇ ਤੇ ਰੋਮ, ਸਟੋਮੈਟਾ ਵਗੈਰਾ ਸਾਰਾ ਕੁਝ ਖੁੱਲਿਆ ਹੁੰਦਾ, ਉੱਥੇ ਦਵਾਈ ਬੂਟੇ ਛੇਤੀ ਅੰਦਰ ਫੜਦੀ ਆ। ਤੀਜੇ ਨੰਬਰ ਤੇ ਜ਼ਮੀਨ ਦੇ ਵਿੱਚ ਜਿਹੜੀ ਗਿੱਲ ਆ ਉਹ ਚਾਹੀਦੀ ਆ। ਅਗਲੀ ਗੱਲ ਆ ਗਈ ਕਿਸੇ ਵੀ ਚੀਜ਼ ਨੂੰ, ਸੁੰਡੀ ਨੂੰ ਕੰਟਰੋਲ ਕਰਨ ਦੇ ਵਿੱਚ ਜਿਹੜੀ ਆਪਾਂ ਦਵਾਈ ਵਰਤਦੇ ਆ, ਇਨਸੈਕਟੀਸਾਈਡ ਯੂਜ਼ ਕਰਦੇ ਆ। ਹੁਣ ਇਨਸੈਕਟੀਸਾਈਡ ਯੂਜ਼ ਕਰਨਾ ਤੇ ਉਹਦੀ ਟੈਕਨੀਕ ਕਿਵੇਂ ਸਪਰੇਅ ਕਰਦੇ ਹੋ, ਇਹ ਆਪਸ ਵਿੱਚ ਰਿਲੇਸ਼ਨ ਹੈ ਇਹ ਦੋ ਗੱਲਾਂ ਦਾ। ਜੇ ਤੁਸੀਂ ਜ਼ਿਆਦਾ ਮਹਿੰਗੀ ਦਵਾਈ ਯੂਜ਼ ਕਰ ਰਹੇ ਹੋ, ਤੁਹਾਡਾ ਟੈਕਨੀਕ ਸਹੀ ਨਹੀਂ ਆ, ਉਹ ਵੀ ਨਹੀਂ ਕੰਮ ਕਰਨੀ। ਜੇ ਤੁਸੀਂ ਜ਼ਿਆਦਾ ਲੋ ਲੈਵਲ ਦੀ ਦਵਾਈ ਯੂਜ਼ ਕਰਦੇ ਹੋ, ਟੈਕਨੀਕ ਸਹੀ ਆ, ਫਿਰ ਵੀ ਨਹੀਂ ਕੰਮ ਆਉਣਾ। ਤੁਸੀਂ ਦਵਾਈ ਉਹੀ ਯੂਜ਼ ਕਰਨੀ, ਆਪਣਾ ਖਰਚਾ ਵੀ ਜ਼ਿਆਦਾ ਨਾ ਹੋਵੇ ਤੇ ਟੈਕਨੀਕ ਵੀ ਸਹੀ ਹੋਵੇ। ਹੁਣ ਆਹ ਦਿਨਾਂ ਦੀ ਐਂਡ ਤੇ ਲੈ ਕੇ ਮੱਕੀ ਜਦੋਂ ਤੱਕ ਪੂਰਾ ਆਪਣੇ ਆਪ ਨੂੰ ਕੈਨੋਪੀ ਦੀ ਸਹੀ ਨਹੀਂ ਹੁੰਦੀ, ਹਾਲੇ ਮੱਕੀ ਮਹੀਨਾ ਡੇਢ ਮਹੀਨਾ ਬੈੱਡ ਨਹੀਂ ਢੱਕਦੀ, ਉੱਥੇ ਆਪਾਂ ਬੈੱਡ ਤੇ ਦਵਾਈ ਡੋਲਣ ਦਾ ਕੋਈ ਫਾਇਦਾ ਨਹੀਂ, ਭਾਵੇਂ ਉਹ ਕਿਹੜੀ ਮਰਜ਼ੀ ਦਵਾਈ ਹੈ, ਭਾਵੇਂ ਉਹ ਗਰੋਥ ਵਾਲੀ ਹੈ।
ਆਹ ਤੁਸੀਂ ਮੇਰੇ ਹੱਥ ਦੇ ਵਿੱਚ ਨੋਜ਼ਲ ਦੇਖ ਸਕਦੇ ਹੋ, ਜਿਹੜੇ ਭਰਾ ਪੁਰਾਣੇ ਨੇ ਯੂਜ਼ ਕਰਦੇ ਨੇ, ਕਾਫੀ ਸਮੇਂ ਤੋਂ ਟੈਕਨੀਕ ਚੱਲੀ ਆਉਂਦੀ ਆ। ਇਹ ਪੂਰੀ 2 ਫੁੱਟ ਤੇ ਦੋਨੇ ਨੋਜ਼ਲਾਂ ਬੈਂਡ ਨੇ। 2 ਫੁੱਟ ਜਿਹੜੀ ਆਪਣੀ ਬੈੱਡ ਦੇ ਵਿੱਚੋਂ ਚੌੜਾਈ ਹੁੰਦੀ ਹੈ, ਤਾਂ ਬੈੱਡ ਦੇ ਉੱਪਰ ਤੁਰ ਕੇ ਜੇ ਸਪਰੇਅ ਕਰਾਂਗੇ, ਤਾਂ ਜਦੋਂ ਆਪਾਂ ਇਦਾਂ ਸਪਰੇਅ ਕਰਾਂਗੇ ਤਾਂ ਇਹ ਇਕੱਲੇ ਬੂਟਿਆਂ ਦੇ ਗੋਭਾਂ ਦੇ ਵਿੱਚ ਪਊਗੀ। ਹੁਣ ਸੁੰਡੀ ਵੀ ਗੋਭ ਦੇ ਵਿੱਚ ਆ, ਜੇ ਤੁਸੀਂ ਇਦਾਂ ਫੁਹਾਰਾ ਮਾਰੋਗੇ ਇਹਨੂੰ ਲੰਮਾ ਛੱਡ ਕੇ, ਹੋ ਸਕਦਾ ਗੋਭ ਦੇ ਵਿੱਚ ਨਾ ਪਵੇ, ਦਵਾਈ ਬੈੱਡਾਂ ਤੇ ਡੁੱਲ ਪਏ, ਉੱਥੇ ਐਫੀਸ਼ੀਐਂਸੀ ਘਟਦੀ ਆ। ਜਦੋਂ ਦਵਾਈ ਸਹੀ ਐਫੀਸ਼ੀਐਂਸੀ ਪੂਰੀ ਰਹੂਗੀ, ਉਹ ਟੈਕਨੀਕ ਨੇ ਦੇਣੀ ਆ ਇਹ ਚੀਜ਼ ਨੇ। ਆਪਣੀ ਚਾਰਜਰ ਢੋਲੀ ਨਾਲ ਸਪਰੇਅ ਕਰੋ, ਜ਼ਿਆਦਾ ਜੇ ਵੱਡਾ ਢੋਲਾ ਲਾਉਣਾ ਉਹਦੇ ਤੇ ਵੱਡੀ ਨੋਜ਼ਲ ਵੀ ਲੱਗ ਜਾਂਦੀ ਆ, ਪਰ ਮੱਕੀ ਤੇ ਇਸ ਤਰ੍ਹਾਂ ਸਪਰੇਅ ਨਾ ਕਰੋ, ਤੁਹਾਡੀ ਦਵਾਈ ਨੇ ਅੱਧਾ ਹੀ ਕੰਮ ਕਰਨਾ, ਜਿੰਨਾ ਮਰਜ਼ੀ ਤੁਸੀਂ ਜ਼ੋਰ ਲਾ ਲਿਓ। ਹੁਣ ਆਪਾਂ ਇਹਦੇ ਨਾਲ ਸਪਰੇਅ ਕਰਦੇ ਹਾਂ। ਆਪਾਂ ਦਵਾਈ ਕਿਹੜੀ ਯੂਜ਼ ਕਰਦੇ ਹਾਂ? ਆਪਾਂ ਦਵਾਈ ਕੋਈ ਜ਼ਿਆਦਾ ਮਹਿੰਗੀ ਨਹੀਂ ਯੂਜ਼ ਕਰਦੇ। ਇਸ ਵਾਰ ਤਾਂ ਵੈਸੇ ਹੀ ਮੱਕੀਆਂ ਨੂੰ ਸੁੰਡੀ ਨਹੀਂ ਹੈਗੀ, ਕੋਈ ਜ਼ਿਆਦਾ ਘਬਰਾਉਣ ਦੀ ਲੋੜ ਨਹੀਂ, ਕੋਈ ਜ਼ਿਆਦਾ ਅਟੈਕ ਨਹੀਂ। ਜੇ ਮੌਸਮ 15 ਦਿਨ ਹੋਰ ਚੱਲ ਗਿਆ, ਮੱਕੀਆਂ ਨੇ ਸੁੰਡੀ ਦੀ ਮਾਰ ਦੇ ਵਿੱਚ ਜਿਹੜਾ ਉਹ ਲੰਘ ਜਾਣਾ। ਤਾਂ ਆਪਾਂ ਕਿਹੜੀ ਦਵਾਈ ਯੂਜ਼ ਕਰਦੇ ਹਾਂ? ਆਪਾਂ ਪ੍ਰੋਕਲੇਮ ਕਹਿ ਦਿੰਦੇ ਆ, ਐਮਾਮੈਕਟਨ ਬੈਂਜੋਏਟ 1.9 ਆਉਂਦੀ ਹੈ। ਕਈ ਭਰਾ ਕੋਰਾਜ਼ਨ ਕਰਦੇ ਨੇ, ਡੈਲੀਗੇਟ ਕਰਦੇ ਨੇ। ਇੰਨੀ ਇਸ ਸੀਜ਼ਨ ਦੇ ਵਿੱਚ ਮੱਕੀ ਨੂੰ ਸੁੰਡੀ ਬਹੁਤ ਘੱਟ ਹੈ, ਕੋਈ ਜ਼ਿਆਦਾ ਸਪਰੇਹਾਂ ਯੂਜ਼ ਕਰਨ ਦੀ ਲੋੜ ਨਹੀਂ ਮਹਿੰਗੀਆਂ। ਤਾਂ ਆਪਾਂ ਇੱਕ ਐਮਾਮੈਕਟਨ ਬੈਂਜੋਏਟ 1.9 ਯੂਜ਼ ਕਰਦੇ ਹਾਂ। ਆਪਾਂ ਉਹ 70 ਤੋਂ 80 ml ਕਿੱਲੇ ਦੀ ਪਾਉਣੇ ਆ। ਤਾਂ ਨਾਲ ਆਪਾਂ, ਕਿਉਂਕਿ ਆਪਾਂ ਜ਼ਿਆਦਾ ਜ਼ਹਿਰਾਂ ਨਹੀਂ ਯੂਜ਼ ਕਰਦੇ, ਮੱਕੀ ਆਪਾਂ ਪਸ਼ੂਆਂ ਨੇ ਖਾਣੀ ਆ, ਚਾਰ ਪਾਉਣਾ, ਆਪਾਂ ਫਿਰ ਦੁੱਧ ਪੀਣਾ ਹੁੰਦਾ। ਜੇ ਮੈਂ ਉਹਦੀ ਗੱਲ ਕਰਾਂ ਤਾਂ ਆਪਾਂ ਐਮਾਮੈਕਟਨ ਬੈਂਜੋਏਟ ਯੂਜ਼ ਕਰਦੇ ਆ 70 ਤੋਂ 80 ml। ਨਾਲ ਆਪਾਂ ਕਿੱਲੇ ਦਾ ਅੱਧਾ ਲੀਟਰ ਕੀ ਪਾਉਣੇ ਆ? IPL biological ਦੀ ਇੱਕ ਦਾਮਨ ਹੈ, ਉਹ ਇੱਕ ਮਾਸਾਹਾਰੀ ਉੱਲੀ ਕਹਿ ਸਕਦੇ ਆ। ਉਹ ਵੀ ਸਿਸਟਮ ਦੇ ਵਿੱਚ ਜਾ ਕੇ, ਜੇ ਮੰਨ ਲਓ ਜਿੱਦਾਂ BT cotton ਆਉਂਦਾ ਸੀਗਾ, ਉਹਦੇ 'ਚ ਵੀ ਇੱਕ ਉਹ ਬੈਕਟੀਰੀਆ ਦਾ ਇੱਕ ਜੀਨ ਪਾਇਆ ਜਾਂਦਾ ਸੀ, ਉਸ ਨਾਲ ਜਦੋਂ ਵੀ ਕੀੜਾ ਉਹਨੂੰ ਖਾਂਦਾ ਸੀ, ਉਹਦੀ ਅੰਤੜੀਆਂ ਕੀੜੇ ਦੀਆਂ ਗਾਲ ਦਿੰਦਾ ਸੀ। ਇਸੇ ਤਰ੍ਹਾਂ ਹੀ ਉਹ ਦਾਮਨ ਦਵਾਈ ਹੈ ਜਿਹੜੀ, ਉਹਦੇ ਵਿੱਚ ਫੰਗਸ ਆ ਮਾਸਾਹਾਰੀ, ਉਹ ਵੀ ਇਨਸੈਕਟ ਨੂੰ ਖਤਮ ਕਰ ਦਿੰਦੀ ਆ। ਉਹਦਾ ਲੰਮਾ ਰਿਜ਼ਲਟ ਬਹੁਤ ਆ। 70 ਤੋਂ 80 ml ਆਪਾਂ 1.9 ਪਾਈ ਆ ਪ੍ਰੋਕਲੇਮ, 70 ਤੋਂ 80 ਇੱਕ ਅੱਧਾ ਲੀਟਰ ਪਾਇਆ ਆਪਾਂ ਕਿੱਲੇ ਹਿਸਾਬ ਨਾਲ ਦਾਮਨ IPL biological ਦੀ। ਉਹਨੇ ਬਹੁਤ ਸੋਹਣੀ ਗਰੋਥ ਕਰਾਉਣੀ ਆ, ਬਹੁਤ ਸੋਹਣਾ ਤੁਹਾਡਾ ਜਿਹੜਾ ਮੱਕੀ ਦਾ ਕੰਟਰੋਲ ਆ ਉਹ ਕਰਨਾ। ਸੋ ਜ਼ਿਆਦਾ ਮਹਿੰਗੀਆਂ ਇਸ ਸੀਜ਼ਨ ਦੇ ਵਿੱਚ ਨਾ ਯੂਜ਼ ਕਰੋ, ਕੋਈ ਬਹੁਤੀ ਬਿਮਾਰੀ ਹੈ ਨਹੀਂ। ਪਰ ਜਦੋਂ ਵੀ ਸਪਰੇਅ ਕਰਨੀ ਆ, ਇਸ ਟੈਕਨੀਕ ਨਾਲ ਕਰੋ, ਕਾਹਲ ਨਾ ਕਰੋ, ਕੋਈ ਉਹ ਨਹੀਂ, ਕੱਲੇ ਕੱਲੇ ਬੈੱਡ ਤੇ ਤੁਰ ਕੇ ਸਪਰੇਅ ਕਰੋ। ਸਸਤੀ ਦਵਾਈ ਨਾਲ ਸਰਜੂ ਤੁਹਾਡਾ, ਸਸਤਾ, ਤੁਹਾਡਾ ਲੇਬਰ ਦਾ ਖਰਚਾ ਘਟੂਗਾ। ਜੇ ਮੰਨ ਲਓ ਟੈਕਨੀਕ ਸਹੀ ਨਹੀਂ ਯੂਜ਼ ਜਾਂ ਦਵਾਈ ਸਹੀ ਨਹੀਂ, ਤਿੰਨ ਤਿੰਨ ਚਾਰ ਚਾਰ ਸਪਰੇਹਾਂ ਆਪਾਂ ਕਰ ਲੈਂਦੇ। ਤਿੰਨ ਕੁ ਸਪਰੇਹਾਂ ਇਸ ਵਾਰ ਮੱਕੀ ਮਸੀਂ ਝੱਲੂ, ਵੈਸੇ ਤਾਂ ਦੋ ਹੀ ਝੱਲੂ, ਜਿੱਥੇ ਜ਼ਿਆਦਾ ਕਿਤੇ ਕਈ ਵਾਰੀ ਅਟੈਕ ਆ ਉੱਥੇ ਤਿੰਨ ਝੱਲੂ। ਇਸ ਵਾਰ ਸੁੰਡੀ ਵੈਸੇ ਹੀ ਮੌਸਮ ਕਰਕੇ ਬਹੁਤ ਘੱਟ ਸੁੰਡੀ ਉੱਠੇ। ਆਪਣੀ 15 ਦਿਨਾਂ ਦੀ, 22-23 ਤਰੀਕ ਦੀ ਸੋਇੰਗ ਹੈ, ਤੁਸੀਂ ਲਾ ਲਓ ਮੱਕੀ ਕਿੰਨੇ ਦਿਨਾਂ ਦੀ ਹੋ ਗਈ ਅੱਜ। ਕਿਸੇ ਇਕੱਲੇ ਬੂਟੇ ਨੂੰ ਫਾਲ ਆਰਮੀ ਵਰਮ ਹੈ, ਤਾਂ ਫਾਲ ਆਰਮੀ ਵਰਮ ਨੂੰ ਕੋਈ ਕੰਟਰੋਲ ਕਰਨਾ ਬਹੁਤਾ ਔਖਾ ਨਹੀਂ। ਜੇ ਠੰਡ ਰਹਿ ਗਈ ਤਾਂ ਉਹਦੇ ਅੱਗੇ ਉਹਨੇ ਆਂਡੇ ਬਹੁਤ ਘੱਟ ਦੇਣੇ ਨੇ, ਨਹੀਂ ਫਾਲ ਆਰਮੀ ਵਰਮ ਬਹੁਤ ਜ਼ਿਆਦਾ ਆਂਡੇ ਦੇ ਦਿੰਦਾ ਹੁੰਦਾ। ਪਰ ਜੇ ਇਸ ਵਾਰ ਮੌਸਮ ਠੰਡਾ ਚੱਲੀ ਗਿਆ ਤਾਂ ਮੱਕੀਆਂ ਨੂੰ ਸੁੰਡੀ ਵੈਸੇ ਹੀ ਨਹੀਂ ਪੈਣੀ। ਕੋਈ ਜ਼ਿਆਦਾ ਘਬਰਾਉਣ ਦੀ ਲੋੜ ਨਹੀਂ। ਕੋਈ ਜ਼ਿਆਦਾ ਵਾਇਰਲ ਵੀਡੀਓਜ਼ ਦੇਖ ਕੇ ਆਪਾਂ ਕੋਈ ਕਦੇ ਕਿਹੜੀ ਮਹਿੰਗੀ ਸਪਰੇਅ ਕਰਤੀ ਜਾਂ ਇਹ ਕਰਤਾ, ਇਸ ਵਾਰ ਸੀਜ਼ਨ ਮੱਕੀ ਦੇ ਅਨੁਕੂਲ ਹੈ, ਕੋਈ ਜ਼ਿਆਦਾ ਘਬਰਾਉਣ ਦੀ ਲੋੜ ਨਹੀਂ। ਇਸ ਟੈਕਨੀਕ ਨਾਲ ਸਪਰੇਅ ਕਰਿਓ। ਦਵਾਈ ਜਿਹੜੀ ਆਪਾਂ ਯੂਜ਼ ਕਰਦੇ ਹਾਂ ਉਹੀ ਤੁਹਾਨੂੰ ਦੱਸੀ ਆ, ਤੁਸੀਂ ਕਰਕੇ ਦੇਖਿਓ, ਤੁਹਾਨੂੰ ਜਿਹੜਾ ਰਿਜ਼ਲਟ ਆ ਉਹ ਬਹੁਤ ਸੋਹਣਾ ਮਿਲੂਗਾ। ਅਗਲੀ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ ਆਪਾਂ ਕਿਹੜੇ ਕਿਹੜੇ ਗਰੋਥ ਵਾਸਤੇ ਚੀਜ਼ਾਂ ਯੂਜ਼ ਕਰਦੇ ਹਾਂ। ਤਾਂ ਚਾਰ ਵਾਲੀ ਮੱਕੀ ਮੇਰਾ ਹੁੰਦਾ ਵੀ ਵੱਧ ਤੋਂ ਵੱਧ ਇਹਨੂੰ ਮੈਂ ਆਰਗੈਨਿਕ ਰੱਖਾਂ।
ਜ਼ਿਆਦਾ ਕੋਈ ਪੈਸਟੀਸਾਈਡ ਜ਼ਿਆਦਾ ਭਾਰੀ ਯੂਜ਼ ਨਾ ਕਰਾਂ, ਕਿਉਂਕਿ ਅਚਾਰ ਸਾਈਲੇਜ ਪਸ਼ੂਆਂ ਨੇ ਖਾਣਾ, ਉਹੀ ਰੈਜ਼ੀਡਿਊ ਜਾਊਗਾ। ਤੇ ਇਹ ਸਪਰੇਹਾਂ ਤੁਸੀਂ ਜਿਹੜਾ ਆਪਾਂ ਦੱਸੀਆਂ ਯੂਜ਼ ਕਰ ਸਕਦੇ ਹੋ। ਜਿੱਥੇ ਜ਼ਿਆਦਾ ਅਟੈਕ ਆ, ਕਈ ਏਰੀਆ ਦੇ ਵਿੱਚ ਹੁੰਦਾ ਮੌਸਮ ਜ਼ਿਆਦਾ ਖੁਸ਼ਕ ਹੈ, ਟੈਂਪਰੇਚਰ ਹਾਈ ਆ, ਜ਼ਿਆਦਾ ਅਟੈਕ ਆ, ਉੱਥੇ ਤੁਸੀਂ ਕੋਈ ਮਹਿੰਗੀ ਕੋਰਾਜਨ ਕਰ ਸਕਦੇ ਹੋ ਜਾਂ ਦੂਜੀ। ਵੈਸੇ ਵੀ ਜਿਹੜੀ ਐਮਾਮੈਕਟਿਨ 1.9 ਹੈ, ਇਹਦੇ 'ਚ ਵੀ ਕਿਤੇ ਨਾ ਕਿਤੇ ਕੋਰਾਜਨ ਦਾ ਸਾਲਟ ਹੀ ਆ। ਉੱਦਾਂ ਪ੍ਰੋਕਲੇਮ ਇੰਨਾ ਅਸਰ ਨਹੀਂ ਕਰਦੀ ਜਿੰਨਾ ਆਪਾਂ ਨੂੰ ਇਹ ਰਿਜ਼ਲਟ ਦਿੰਦੀ ਹੈ। ਉਸ ਡੈਲੀਗੇਟ ਵੀ ਤੁਸੀਂ ਯੂਜ਼ ਕਰ ਸਕਦੇ ਹੋ ਜਿੱਥੇ ਜ਼ਿਆਦਾ ਤੁਹਾਨੂੰ ਅਟੈਕ, ਜਿੱਥੇ ਨਾਰਮਲ ਅਟੈਕ ਆ, ਕੋਈ ਜ਼ਿਆਦਾ ਅਟੈਕ ਨਹੀਂ, ਉੱਥੇ ਤੁਸੀਂ ਜਿਹੜੀ ਆਪਾਂ ਸਪਰੇਹਾਂ ਦੱਸੀਆਂ ਉਹ ਯੂਜ਼ ਕਰ ਸਕਦੇ ਹੋ। ਤਾਂ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਜਿਹੜੇ ਨਵੇਂ ਭਰਾ ਨੇ ਉਹਨਾਂ ਲਈ ਪਹੁੰਚੇ। ਤਾਂ ਆਪਣਾ ਸਿਰਫ ਇਹ ਕਹਿਣ ਦਾ ਮਕਸਦ ਹੁੰਦਾ ਵੀ ਆਪਾਂ ਖੇਤੀਬਾੜੀ ਦੇ ਵਿੱਚ ਬਹੁਤ ਚੀਜ਼ਾਂ ਕਿਸਾਨ ਜਾਣਦਾ, ਪਰ ਉਹਦੇ ਪਿੱਛੇ ਕੀ ਪ੍ਰਿੰਸੀਪਲ ਕੰਮ ਕਰਦੇ ਨੇ, ਕੀ ਲੌਜਿਕ ਹੈ, ਉਹ ਸਮਝਣਾ ਜ਼ਰੂਰੀ ਹੁੰਦਾ। ਤਾਂ ਵੀਡੀਓ ਨੂੰ ਐਂਡ ਤੱਕ ਦੇਖਿਓ, ਤੁਹਾਨੂੰ ਬਹੁਤ ਵਧੀਆ ਇਹ ਤੋਂ ਜਾਣਕਾਰੀ ਮਿਲਣ ਵਾਲੀ ਆ। ਧੰਨਵਾਦ ਜੀ।